ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ hundred C C Splendor plus motorcycle ਦੇ ਇੰਜਣ ਦਾ ਕੰਮ ਕਰਨ ਜਾ ਰਹੇ ਹਾਂ। ਸੋ ਆਪ ਸਭ ਨੂੰ ਪਹਿਲਾਂ ਇਹ ਜਾਣਕਾਰੀ ਦੇ ਦਈਏ ਕਿ ਇਹ ਦੁਕਾਨ ਪਿੰਡ ਖੈਰਾਬਾਦ, ਜ਼ਿਲ੍ਹਾ ropar ਅਤੇ ਪੰਜਾਬ ਐਂਡ ਸਿੰਧ ਬੈਂਕ ਦੇ ਬਿਲਕੁਲ ਕੋਰਨਰ 'ਤੇ ਹੈ। ਸੋ ਇੱਥੇ ਬਹੁਤ ਹੀ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ। ਇੰਜਣ ਸਰਵਿਸ, ਰਿਪੇਅਰ ਸਭ ਵਧੀਆ ਕੁਆਲਿਟੀ ਦੇ ਕੰਮ ਨਾਲ ਕੀਤਾ ਜਾਂਦਾ ਹੈ। ਸੋ ਅੱਜ ਆਪਾਂ hundred C C motorcycle Splendor plus ਦਾ ਇੰਜਣ ਦਾ ਕੰਮ ਕਰਨ ਜਾ ਰਹੇ ਹਾਂ। ਸੋ ਤੁਹਾਨੂੰ ਦਿਖਾ ਦਈਏ, ਅਸੀਂ ਸਭ ਤੋਂ ਪਹਿਲਾਂ ਇੰਜਣ ਦੇ ਸਾਰੇ ਪਾਰਟਾਂ ਨੂੰ ਸਾਫ਼ ਧੋ ਕੇ ਰੱਖ ਚੁੱਕੇ ਹਾਂ। ਇਸ ਤੋਂ ਬਾਅਦ ਇਸ ਦਾ ਕੰਮ ਸ਼ੁਰੂ ਕੀਤਾ ਜਾਵੇਗਾ ਅਤੇ ਜਿਉਂ-ਜਿਉਂ ਕੰਮ ਸ਼ੁਰੂ ਕੀਤਾ ਜਾਵੇਗਾ, ਉਸੇ ਤਰ੍ਹਾਂ ਤੁਹਾਨੂੰ ਇਸ ਹੀ ਲਾਈਵ ਸਾਰਾ ਦਿਖਾਵਾਂਗੇ। ਓਕੇ। ਹਾਂਜੀ, ਲਓ ਜੀ, ਆਪਣਾ ਇੰਜਣ ਰੈਡੀ ਹੋ ਚੁੱਕਿਆ ਏ। ਬਸ ਹੁਣ ਥੋੜ੍ਹੇ ਟਾਈਮ ਤੱਕ ਆਪਾਂ ਇਹਨੂੰ ਸਟਾਰਟ ਕਰਾਂਗੇ। ਲਗਭਗ ਸਾਰਾ ਮੁਕੰਮਲ ਹੋ ਚੁੱਕਿਆ ਹੈ। ਸੋ ਬਾਈ ਫੋਰਮੈਨ ਜੀ, ਕਿੰਨਾ ਟਾਈਮ ਰਹਿ ਗਿਆ ਹੁਣ ਇਹਦਾ?
ਬਸ ਕਹਿੰਦੇ ਨੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ, ਹੁਣ ਸਟਾਰਟ ਲੱਗੇ ਕਰਨ ਆਪਾਂ ਇਹਨੂੰ ਹੁਣ।
ਬਸ ਜੀ, ਚੰਦ ਮਿੰਟਾਂ 'ਚ ਹੁਣ ਆਪਾਂ ਜਿਹੜਾ ਇੰਜਣ ਅੱਜ ਆਪਾਂ ਨੇ ਓਵਰਹਾਲ ਕਰਿਆ, ਉਸ ਨੂੰ ਸਟਾਰਟ ਕਰਨ ਜਾ ਰਹੇ ਹਾਂ ਜੀ।
ਲਓ ਜੀ, ਦੇਖ ਲਿਆ ਪਤਾ।
ਬਾਈ, ਪਹਿਲੀ ਕਿੱਕ ਸਟਾਰਟ ਹੋਣਾ ਚਾਹੀਦਾ ਫੋਰਮੈਨ।
ਮੈਂ ਕਿਹਾ ਜੀ ਪਹਿਲੀ ਜਾਂ ਦੂਜੀ ਕਿੱਕ 'ਚ ਸਟਾਰਟ ਹੋ ਜਾਣਾ ਇਹ।
ਲਓ ਜੀ, ਪਹਿਲੀ 'ਚ ਨਹੀਂ, ਦੂਜੀ ਕਿੱਕ ਸਟਾਰਟ ਹੋ ਗਿਆ, ਪਰ ਇੰਜਣ ਓਕੇ ਹੈ ਜੀ ਐਨ। ਲਓ ਜੀ, ਆਪਾਂ ਤੁਹਾਨੂੰ ਇੰਜਣ ਦਾ ਸਾਊਂਡ ਦਿਖਾ ਰਹੇ ਹਾਂ, ਸੁਣਾ ਰਹੇ ਹਾਂ ਜੀ। ਲਓ ਜੀ, ਇਸ ਨਾਲ ਆਪਾਂ ਨੇ ਇੰਜਣ ਨੂੰ ਕੰਪਲੀਟ ਕਰ ਦਿੱਤਾ ਹੈ।
ਐਂ ਬਣ ਗਈ ਆਵਾਜ਼ ਇਹਦੀ ਹਨਾ।
ਹਾਂ ਬਾਈ, ਪੈਸੇ ਲੱਗੇ ਆ, ਆਵਾਜ਼ ਤਾਂ ਹੀ ਬਣੀ ਹੈ। ਸੋ ਭਾਈ ਹੁਣ ਡਿਲੀਵਰੀ ਦੇਣ ਲਈ ਤਿਆਰ ਹੈ ਇੰਜਣ। ਅੱਗੇ ਕੋਈ ਗੱਡੀ ਦਾ ਕੰਮ ਕਰਾਂਗੇ ਤਾਂ ਇਸ ਤਰ੍ਹਾਂ ਵੀਡੀਓ ਨਾਲ ਤੁਹਾਨੂੰ ਸ਼ੇਅਰ ਕਰਾਂਗੇ। ਓਕੇ, thank you ਜੀ।